ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਵਗਦੀ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਬਾਈ ਅੱਜ ਬਾਈ ਆਪਾਂ ਚੱਲੇ ਆ ਅੰਮਾ ਮਾਈ ਦੇ ਉੱਥੇ ਬਾਈ ਅਖੰਡ ਪਾਠ ਪ੍ਰਕਾਸ਼ ਹੋਣਾ, ਤੁਹਾਨੂੰ ਪਤਾ ਹੀ ਸੀਗਾ ਜੀ। ਤੇ ਫਿਰ ਬਾਬਾ ਜੀ ਦੀ ਉੱਥੇ ਕਰਦੇ ਹਾਂ ਆਪਾਂ ਜਾ ਕੇ ਸੇਵਾ। ਤੇ ਪਹਿਲਾਂ ਲੈ ਕੇ ਆਉਂਦੇ ਜਾ ਕੇ ਬਾਬਾ ਜੀ, ਉੱਥੇ ਹਰਿੰਦਰ ਆਉਂਦਾ ਮੈਨੂੰ ਬਿਠਾਉਣ।
ਵਗਦੀ, ਮਨਾ ਚੁੱਭੀਆਂ ਮਾਰ ਕੇ ਨਹਾ ਲੈ।
ਓਏ
ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਹਾ ਲੈ।
ਚਲੋ ਬਈ, ਹੁਣ ਮਿਲਦੇ ਆ ਜਾ ਕੇ।
ਅੰਮਾ ਮਾਈ।
ਮਨਾ ਚੁੱਭੀਆਂ ਮਾਰ ਕੇ ਨਹਾ ਲੈ।
ਓਏ
ਨਾਮ ਵਾਲੀ ਗੰਗਾ ਵਗਦੀ।
ਨਾਮ ਵਾਲੀ ਜੀ ਗੰਗਾ ਵਗਦੀ।
ਨਾਮ ਵਾਲੀ ਜੀ ਗੰਗਾ ਵਗਦੀ ਓ, ਨਾਮ ਵਾਲੀ ਜੀ ਗੰਗਾ ਵਗਦੀ।
ਨਾਮ ਵਾਲੀ ਜੀ ਗੰਗਾ ਵਗਦੀ, ਨਾਮ ਵਾਲੀ ਜੀ।
Yeah.